ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਚੱਲਦਾ ਜੀ ਕੰਮ ਪਟਾਈ ਦਾ, ਤੇ ਰਹਿ ਗਿਆ ਦੋ ਲਾਈਨਾਂ ਰਹਿੰਦੀਆਂ ਨੇ ਚੁਗਣ ਤੋਂ, ਫੇਰ ਕਰਦੇ ਆ ਲੋਡਿੰਗ। ਬਾਕੀ ਝਾੜ ਵਧੀਆ ਹੀ ਆ, ਬਾਕੀ ਸਾਰਾ ਖੇਤ ਪੱਟੇ ਦੇ ਲੱਗ ਜੂਗਾ ਪਤਾ ਵੀ ਕਿੰਨਾ ਕੁ ਔਸਤ ਆਉਂਦੀ ਆ ਝਾੜ ਦੀ। ਅੱਜ ਹੋ ਜੂਗੀ 250 ਦੇ ਲਵੇ ਬੋਰੀ। ਬਾਕੀ ਬੰਦੇ ਚੁਗਾਈ ਕਰ ਰਹੇ ਨੇ। ਜੇ ਕਿਸੇ ਵੀਰ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ। ਬਾਕੀ ਰੇਟ ਬਾਰੇ ਵੀ ਦੱਸਾਂਗੇ, ਸਾਰੀ ਕਰਾਂਗੇ ਗੱਲਬਾਤ ਵੀ ਕਿੰਨੇ ਦਿਨ ਦਾ ਆਲੂ ਆਪਣਾ, ਕੀ ਗੱਲਬਾਤ ਆ। ਰਹਿੰਦੀਆਂ ਨੇ ਜੀ ਦੋ ਲਾਈਨਾਂ ਚੁਗਣ ਤੋਂ, ਚੁਗਾਈ ਹੋਏ ਤੋਂ ਬਾਅਦ ਫਿਰ ਸਲਾਈ ਮਾਰ ਕੇ ਲੱਗਣਗੇ ਬੰਦੇ ਲੋਡ ਕਰਨ। ਟਰੈਕਟਰ ਟਰਾਲੀ ਆਪਣਾ ਉਹ ਖੜਾ ਹੀ ਆ, ਤੇ ਮਸ਼ੀਨ ਵਾਲਾ ਟਰੈਕਟਰ ਜਦੇ ਲੋਡ ਕਰਕੇ ਨਾਲ ਹੁੰਦੇ ਲੈ ਜਾਂਗੇ ਨਾਲੇ। ਬਾਕੀ ਕਰੋ ਆਲੂ ਚੈੱਕ ਵੀ ਕਿਵੇਂ ਆ ਝਾੜ ਝੂੜ। ਇਹ ਆਪਣਾ ਬਿਜਾਈ ਤੋਂ ਲੈ ਕੇ ਪਟਾਈ ਤੱਕ 90 ਦਿਨ ਦਾ ਹੋ ਗਿਆ। ਬਾਕੀ ਦੇਖੋ ਵੀ ਕਿਵੇਂ ਆ। ਸ਼ਾਮ ਹੋ ਗਈ, 5 ਵੱਜ ਗਏ ਸ਼ਾਮ ਦੇ। ਲੱਦਦਿਆਂ ਨੂੰ ਆਪਾਂ ਨੂੰ ਹਨੇਰਾ ਹੋ ਜਾਣਾ। ਫਿਰ ਪਾਉਣੇ ਆ ਗੱਡੀ 'ਚ, ਕਿੱਥੇ ਪਾਉਣਾ, ਜਿੱਥੇ ਹੀ ਪਵਾਊਗਾ ਵਪਾਰੀ ਉਸ ਹਿਸਾਬ ਨਾਲ ਉੱਥੇ ਹੀ ਪਾ ਆਵਾਂਗੇ। ਰਾਤ ਟਰਾਲੀ ਫਸ ਗਈ ਖੇਤ 'ਚ, ਗਿੱਲੇ ਕਰਕੇ ਵਜਨ ਵੀ ਖਾਸਾ ਸੀ, ਤੇ ਦੋ ਟਰੈਕਟਰਾਂ ਨਾਲ ਜ਼ੋਰ ਮਰਾ ਕੇ ਦੇਖਿਆ ਜੀ, ਨਿਕਲੀ ਨਹੀਂ ਪਰ। ਫਿਰ ਰਾਤ ਉਰੀ ਕੱਢ ਕੇ ਤੀ ਟਰਾਲੀ। ਆ ਦੇਖੋ ਬਹੁਤ ਜ਼ਿਆਦਾ ਬਹਿ ਗਈ, ਪੀਲ ਕੇ ਤੋਂ ਵੀ ਹੇਠਾਂ ਵਗ ਗਈ। ਬਾਕੀ ਜਿੱਥੇ ਚੂਹੇ ਦੀਆਂ ਖੱਡਾਂ ਨੇ ਉਹਦੇ ਕਰਕੇ ਵੀ ਹੋ ਸਕਦਾ ਏ ਜਿਹੜੀ ਵੀ ਇੰਨੀ ਟਰਾਲੀ ਬਹਿ ਗਈ। ਬੋਰੀਆਂ ਤਾਂ ਹੈਗੀਆਂ ਨੇ ਇਹ ਦੋ, 225, 250 ਦੇ ਲਵੇ ਬੋਰੀ ਹੋਊਗੀ, ਆਪਾਂ ਗਿਣੀ ਵੀ ਨਹੀਂ। ਬਾਕੀ ਖੇਤ ਜ਼ਿਆਦਾ ਗਿੱਲਾ, ਉਹਦੇ ਕਰਕੇ ਜ਼ਿਆਦਾ ਬਹਿ ਗਈ ਟਰਾਲੀ। ਹੁਣ ਦੇਖਦੇ ਹਾਂ ਵੀ ਕੀ ਕਰੀਏ, ਕਿਵੇਂ ਕੱਢੀਏ। ਤੇ 4-5 ਟਰੈਕਟਰ ਪਾਉਂਦੇ ਆ, ਫਿਰ ਖਿੱਚ ਖਿੱਚ ਕੇ ਦੇਖਾਂਗੇ ਮੂਹਰੋਂ ਟਾਇਰ ਟੂਰ ਸਾਫ਼ ਕਰਕੇ ਵੀ ਤੁਰਦੀ ਆ ਜਾਂ ਨਹੀਂ।
ਬਾਕੀ ਹਲੇ ਪਟਾਈ ਦਾ ਕੰਮ ਕਰਦੇ ਆ ਸ਼ੁਰੂ, ਪੱਟਦੇ ਆ ਪੰਜ ਸੱਤ ਲਾਈਨਾਂ, ਫਿਰ ਲੇਬਰ ਵਾਲੇ ਆਪਣਾ ਚੁਗੀ ਜਾਣਗੇ। ਫਿਰ ਇੱਧਰ ਆਪਾਂ ਕੱਢਦੇ ਆ ਇਹਨੂੰ, ਦੇਖਦੇ ਆ ਟੋਚਨ ਪਾ ਕੇ। ਚੱਲਦੀ ਹੈ ਜੀ ਪਟਾਈ, ਤੇ ਪੱਟ ਕੇ ਪੰਜ ਸੱਤ ਲਾਈਨਾਂ ਛੱਡ ਦਿੰਦੇ ਆ ਤੇ ਚੁਗੀ ਜਾਣਗੇ ਬੰਦੇ। ਆ ਗਿਆ ਇੱਕ ਟਰੈਕਟਰ ਆਪਣਾ, ਟੋਚਨ ਪਾ ਕੇ ਦੇਖਦੇ ਆ, ਇੱਕ ਹੋਰ ਮੰਗਾਉਂਦੇ ਆ। ਟਾਇਰ ਤਾਂ ਕਰਤੇ ਸਾਫ਼ ਮੂਹਰੋਂ, ਅੱਤੜ ਹੈਗੀ ਆ ਹਲੇ ਵੀ। ਤਿੰਨ ਟਰੈਕਟਰ ਪਾ ਕੇ ਦੇਖਦੇ ਆ ਫਿਰ ਕੀ ਬਣਦਾ ਏ।
ਆਰੀ ਕੱਢ ਲਾ ਉੱਪਰ, ਦੁਬਾਰਾ ਪਾ ਲਾਂਗੇ।
ਇਹ ਸਾਈਡ ਤੇ ਪਾ ਲਾਣੇ ਆ, ਮੈਂ ਕਹਿੰਦਾ ਸਾਈਡ ਤੇ, ਸਾਈਡ ਤੇ ਪਾਉਣਾ ਪਊ, ਸਾਈਡ ਤੇ ਪਾਈਏ ਹੈ ਨਾ। ਹੈਂ ਮੰਗਾ ਲਈ ਤਿੰਨ ਟਰੈਕਟਰ ਆ ਗਏ ਤੇ ਚੌਥਾ ਵੀ ਆ ਗਿਆ swaraj।
ਮਿੱਟੀ ਸੱਟਣਾ ਮੂਰੇ
ਤੇ ਫਿਰ ਟੋਚਨ ਪਾ ਕੇ ਦੇਖਦੇ ਆ ਵੀ ਤੁਰਦੀ ਆ ਜਾਂ ਨਹੀਂ, ਫਿਰ ਉਹ ਹਿਸਾਬ ਨਾਲ ਫਿਰ ਨਹੀਂ ਜੈਕ ਲਾ ਕੇ ਟਾਇਰ ਚੱਕਣਾ ਪਊਗਾ, ਇਹਦੇ ਹੇਠਾਂ ਮਿੱਟੀ ਪਾ ਕੇ ਫੱਟੇ ਫੁੱਟੇ ਲਾ ਕੇ ਫਿਰ ਉਹ ਕਰਨਾ ਪਊਗਾ।
ਟਰਾਲੀ ਪਲਟ ਜੂ।
ਬਾਕੀ ਰਾਤ ਉਰੀ ਕੱਢ ਕੇ ਦੀ ਆਪਾਂ ਬਾਲੇ ਉਰੇ ਲਾਏ ਤੀ ਹੇਠਾਂ। ਇਕੱਠ ਹੋਇਆ ਪੂਰਾ ਦੇਖੋ। ਕਹੀ ਜਾਂਦੇ ਆ
ਮੀਡੀਆ ਦੇ ਬਾਗ
ਇਹਦਾ ਨੱਕ ਚੰਕ ਨਿਕਲ ਜਾਣਾ ਉਹ ਤਾਂ ਫੇਰ ਨਹੀਂ ਛੱਡ ਦੇਂਗੇ। ਟਰੈਕਟਰ ਕਰੇ ਨੇ ਅਦਲਾ ਬਦਲੀ, ਹੁਣ ਪਾਉਨੇ ਆ ਲੋ ਹਾਈ ਮੀਡੀਅਮ ਵਾਲਾ swaraj, ਹੁਣ ਇੱਥੇ ਪਾਉਨੇ ਆ।
ਐ ਟੇਢਾ ਜਿਹਾ ਕਰ ਲੈ।
ਟੋਚਨ ਪੂਰਾ ਮਸਲਾ ਭਖਿਆ, ਇਕੱਠ ਦੇਖੋ।
ਲੈ ਸਾਹਿਬਜੋਤ ਬਣਾ ਇੱਕਣਾ ਚੱਲੀ ਜਾਣ।
ਟਰੈਕਟਰ ਚਲਾਉਣਾ ਉਹ ਟਰੈਕਟਰ ਚਲਾਉਣਾ ਯਾਰ, ਰਹਿਣ ਦੇ।
ਆ ਫੜ ਲਾ ਫਿਰ।
ਅੱਡਾ ਮੈਂ ਚਲਾਉਣਾ ਫਿਰ ਓਏ।
ਚੌਥੇ ਜੋ ਚ ਪਾ ਦੂਆ ਵੀਡੀਓ ਆਇਆ।
ਨਿਕਲ ਗਈ ਟਰਾਲੀ। ਖੜੇ ਆ ਸਾਰੀ ਟਰੈਕਟਰ। ਬਾਕੀ ਦਿਖਾਉਣੇ ਆ ਵੀ ਕਿੱਥੋਂ ਲੈ ਕੇ ਆਏ ਨੇ ਕੱਢ ਕੇ। ਦੇਖੋ, ਉਰੋਂ ਪੱਟ ਕੇ ਲੈ ਕੇ ਗਏ ਨੇ ਚਾਰੇ ਟਰੈਕਟਰ। ਟਰਾਲੀ ਗੱਡੀ ਬਹੁਤ ਖੜੀ ਦੀ, ਬਹੁਤ ਜ਼ੋਰ ਮਾਰਿਆ ਟਰੈਕਟਰਾਂ ਨੇ। ਆ ਦੇਖੋ, ਟਾਇਰ ਜਾਮੇ ਆਇਆ ਇੱਧਰਲਾ ਤਾਂ ਜਮਾਂ ਹੀ ਜਾਮੇ ਹੋ ਗਿਆ ਜੀ ਦੇਖੋ। ਬਾਕੀ ਉਰੋਂ ਪੱਟ ਕੇ ਲੈ ਕੇ ਗਏ ਨੇ, ਇੰਨੀ ਡੂੰਘੀ ਫਸੀ ਹੋਈ ਦੀ ਟਰਾਲੀ। ਦੇਖ,
ਮੋਟਰਾਂ ਦਾ ਫਿਰ ਵੀ ਪੈਣਾ ਹੀ ਆ। ਜਾਂ ਮੋਟਰਸਾਈਕਲ ਜੇ ਤੇਰੇ ਕੋਲ ਫਟੀਆਂ ਟਿਊਬਾਂ ਪਈਆਂ ਨੇ, ਕੈਂਚੀ ਨਾਲ ਵੱਢ ਲਈ। ਜਿਵੇਂ ਆਪਾਂ ਟੇਪ ਰੋਲ ਤਾਰ ਤੇ ਲਵੇਟਦੇ ਆ, ਲਵੇਟ ਕੇ ਚੰਗੀ ਤਰ੍ਹਾਂ ਪੂਰਾ ਫਿਰ ਥਾਂ ਥਾਂ ਤੇ ਉਹ ਬੰਨ੍ਹਦੀ ਆਪਣੇ ਤਾਰ।
ਉਹ ਨਹੀਂ ਰਹਿੰਦਾ ਹੈਗਾ, ਉਹ ਨਹੀਂ ਰਹਿੰਦਾ।
ਤਾਈ ਰਾੜਾ ਜੀ ਮੰਨਦੀ।
ਉਹ ਤਾਂ ਇੱਕ ਉਧੜ ਗਿਆ, ਸਾਰਾ ਹੀ ਉਧੜ ਜਾਣਾ। ਉਹਨਾਂ ਪਲਾਸਟਿਕ ਦਾ ਪਾਈਪ ਜਿਹੜਾ ਹੁੰਦਾ
ਉਹ ਪਤਾ ਗੱਲ ਕੀ ਆਏ ਨਹੀਂ ਨਾ, ਪੋਲਾ ਜਾਂ ਨਹੀਂ ਬੰਨਣਾ, ਪੂਰਾ ਖਿੱਚ ਕੇ ਬੰਨਣਾ ਟਾਈਟ ਕਰਕੇ।
ਫੇਰ ਵੀ ਨਾਲੇ ਉਹਦੇ ਵਿੱਚ ਦੀ ਨਿਕਲ ਜਾਣੇ ਖਿੱਚ ਕੇ ਤਾਰ, ਸਖਤ ਹੁੰਦੀ ਹੈ ਤਾਰ।
ਆ ਛੋਟਾ ਜਿਹਾ ਜਵਾਕ ਆ, ਲੇਬਰ ਦੇ ਨਾਲ ਹੀ ਰਹਿੰਦਾ, ਪੂਰਾ ਕੰਮ ਕਰਦਾ ਇੱਕ ਬੰਦੇ ਜਿੰਨਾ। ਦੇਖੋ, ਆਪਣੇ ਜਵਾਕ ਠੰਡ 'ਚ ਰਜਾਈਆਂ 'ਚ ਬੈਠੇ ਨੇ। ਦੇਖੋ, ਫਿਰਦਾ ਝੋਟਾ, ਸਾਰੀਆਂ ਟੋਕਰੀਆਂ ਚੱਕ ਕੇ ਇਹੀ ਪਾਉਂਦਾ। ਪੀਲਾ ਜਾ, ਪੀਲਾ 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 ਜਾ, ਠੰਡੀ ਤੋਂ ਨਹੀਂ ਲੱਗਦਾ ਕਿ ਬੋਲਦਾ ਘੱਟ ਆ ਥੋੜਾ ਜਿਹਾ। ਹਾਂ ਠੇਕੇਦਾਰ, ਦਿਖਾਇਆ ਫਿਰ ਝੱਟ, ਦੇਖ ਲੈ, ਕੱਢ ਕੇ ਦਿਖਾਈ ਟਰਾਲੀ ਚਾਰ ਟਰੈਕਟਰਾਂ ਨਾਲ।
वो तू तो डरता था ऐसे ही यार।
ਉਹ ਪਹਿਲਾਂ ਇਹਦੀ ਦਬੀ ਬਹੁਤ ਹੋਈ ਦੀ, ਫੱਟੇ ਪਾ ਲਾ ਕੇ ਕੱਢਣੀ ਪਊਗੀ ਚੱਕ ਚੁੱਕ ਕਰਕੇ।
वीडियो बनाता है।
ਦੱਸ ਕੱਢੀ ਆ ਚਾਹ ਪੀ, ਕੱਢੀ ਆ ਨਾ।
चाय दिखा दो, चाय उसमें। चाचा ट्रैक्टर लाया था, कटेगा नहीं।
ਐ ਨਹੀਂ ਪੱਟੀਆਂ ਨੇ ਜੀ ਆਹ ਸਾਰੀਆਂ ਵੱਟਾਂ। ਆਪਾਂ ਉਧਰ ਟਰੈਕਟਰ ਕੱਢਣ 'ਚ ਲੱਗੇ ਹੋਏ ਸੀ, ਚਾਹ ਪੀ ਰਹੇ ਨੇ। ਮੇਨ ਠੇਕੇਦਾਰ ਆ ਇਹ ਲੇਬਰ ਦਾ।
हाँ, ये को फोटो खींचा था हमारा, कैसे आता है फोटो खींचा।
ਹੈਂ, ਫੋਟੋ ਖਿੱਚਦਾ ਨੇ ਬਾਅਦ ਚੋਂ।
कैमरा बढ़िया है इसका, ये तो बात है। कैमरे का तो साला कीमत है इसका।
ਰਹਿ ਗਿਆ ਜੀ ਪੱਟਣ ਤੋਂ ਕਿੱਲੇ ਕੁ ਦਾ ਗੇੜ। ਬਾਕੀ ਇੱਧਰਲੀ ਸਾਈਡ ਵੀ ਪੱਟਤੀ ਆਪਾਂ, ਇੱਧਰ ਲੱਗੇ ਹੋਏ ਨੇ ਲੇਬਰ ਚੁਗਣ। ਤੇ ਬਾਕੀ ਫਿਰ ਇੱਧਰ ਲੰਬੇ ਲੋਟ ਚੱਲ ਪੂਗਾ ਕੰਮ। ਤੇ ਥੋੜ੍ਹਾ ਜਿਹਾ ਆਪਣਾ ਖੇਤ ਥੋੜ੍ਹਾ ਜਿਹਾ ਕਾਣ ਜੀ ਹੈ ਇਹ 'ਚ, ਕਹਿਣ ਦਾ ਮਤਲਬ ਚੌਰਸ ਨਹੀਂ ਹੈਗਾ। ਬਾਕੀ ਭਰਤੀ 100 ਕੁ ਬੋਰੀ ਭਰੀ ਆ ਸਵੇਰ ਦੀ। ਉੱਧਰ ਆਪਾਂ ਟਰਾਲੀ ਚਲ ਜੇ ਹੋਏ ਤੀ ਕੱਢਣ 'ਚ, ਚਲੋ ਉਹ ਵੀ ਨਿਕਲ ਗਈ, ਰਾਤ ਦੀ ਫਸੀ ਪਈ ਤੀ, ਉਹ ਵੀ ਕੰਮ ਜ਼ਰੂਰੀ ਤੀ। ਤੇ ਸ਼ਾਮ ਨੂੰ ਫਿਰ ਦੇਖਾਂਗੇ ਅੱਜ ਕੀ ਬਣਦਾ ਏ। ਅੱਜ ਨਹੀਂ ਫਿਰ ਇੱਕ ਦੋ ਟਰੈਕਟਰ ਪਹਿਲਾਂ ਹੀ ਪਾ ਲਾਂਗੇ। ਤੇ ਇਹ ਰਹਿ ਗਿਆ ਆਪਣਾ, ਰਹਿੰਦੇ ਨੇ ਤਕਰੀਬਨ ਉਹੀ 15 18 20 ਗੇੜੇ ਰਹਿੰਦੇ ਨੇ ਪੱਟਣ ਤੋਂ ਹਲੇ। ਮੁਸ਼ਕਲ ਆ ਜੇ ਅੱਜ ਸ਼ਾਇਦ ਨਿਬੜੇ, ਕੱਲ੍ਹ ਨੂੰ ਇਹ ਨਿਬੜੂਗਾ। ਬਾਕੀ ਇੱਥੇ ਆਪਾਂ ਪਹਿਲਾਂ ਪੱਟੇ ਦੀ ਆਲੂ, ਉੱਥੇ ਚੁਗਾਈ ਹੋਣ ਤੋਂ ਰਹਿੰਦੀ ਆ, ਉੱਥੇ ਚੁਗਾਈ ਕਰਾਵਾਂਗੇ ਕੱਲ੍ਹ ਨੂੰ ਜੇ ਅੱਜ ਨਿਬੜ ਗਿਆ ਕੰਮ ਉਰੇ। ਬਾਕੀ ਦੇਖੋ ਆਲੂ ਪੂਰਾ ਵਧੀਆ ਪਿਆ ਐਨ, ਆਲੂ ਏ ਆਲੂ ਪਿਆ, ਦੇਖੋ ਕਰੋ ਚੈੱਕ। ਪੂਰਾ ਝਾੜ ਆ, 100 ਤੋਂ ਉੱਪਰ ਟੱਪ ਜੂਗਾ। ਬਾਕੀ 100 ਵੀ ਹੋ ਜਾਵੇ ਵਾਧੂ ਆ। ਅੱਬਲ ਆ ਜਿਹੜੇ ਹਿਸਾਬ ਨਾਲ ਆਲੂ ਪਿਆ 100 ਤੋਂ ਉੱਪਰ ਟੱਪਣਾ ਚਾਹੀਦਾ ਏ। ਤੇ ਨਾਲੇ ਬਲਾਈਟ ਪਈ ਹੋਈ ਤੀ ਇਹ ਖੇਤ ਨੂੰ, ਇਸੇ ਕਰਕੇ ਆਪਾਂ ਪੜਤਾ ਦੀ ਅੱਧੀਆਂ ਬੇਲਾਂ ਖਤਮ ਹੋ ਗਈਆਂ ਤੀ। ਤੇ ਬਾਕੀ ਪਰਲਾ ਖੇਤ ਤੁਸੀਂ ਦੇਖਿਆ ਹੀ ਆ, ਉਹ ਵਧੀਆ ਖੜਾ, ਜਿਹਨੇ ਪਹਿਲਾਂ ਵੀਡੀਓ ਪਾਈ ਤੀ। ਉੱਧਰੋਂ ਖੇਤ ਹੈਗਾ ਚੜਾਈ 'ਚ ਥੋੜ੍ਹਾ ਜਿਹਾ, ਇੱਧਰ ਆ ਕੇ ਥੋੜ੍ਹਾ ਜਿਹਾ ਤੰਗ ਹੋ ਜਾਂਦਾ ਦੇਖੋ। ਬਾਕੀ ਵੀਡੀਓ ਪੂਰੀ ਦੇਖਿਆ ਕਰੋ, ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। ਧੰਨਵਾਦ ਜੀ।